ਅੱਜ ਦਾ ਪ੍ਰਸੰਗ ਹੈ ਗੁਰ ਲਾਧੋ ਰੇ। ਪਿੰਡ ਬਕਾਲੇ ਤੋਂ ਜੇ ਜਰਾ ਕੁ ਬਾਹਰ ਵੱਲ ਨੂੰ ਜਾਈਏ ਤਾਂ ਬੜਾ ਹੀ ਸੋਹਣੇ ਔਰ ਸੰਘਣੇ ਰੁੱਖਾਂ ਦੀ ਇੱਕ ਛੋਟੀ ਜਿਹੀ ਝੰਗੀ ਆਰੰਭ ਹੁੰਦੀ ਹੈ, ਜਿਸ ਦੇ ਅੰਦਰ ਗਿਆਂ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਕਿ ਜਿਵੇਂ ਕਿਸੇ ਸੰਘਣੇ ਵਣ ਵਿੱਚ ਆ ਪਹੁੰਚੇ ਹੋਈਏ। ਆਮ ਦੁਨਿਆਵੀ ਜੀਵਾਂ ਲਈ ਤਾਂ ਸ਼ਾਇਦ ਇਹ ਸਥਾਨ ਕੋਈ ਅਹਿਮੀਅਤ ਨਾ ਰੱਖਦਾ ਹੋਵੇ, ਪਰ ਕੁਦਰਤ ਔਰ ਇਕਾਂਤ ਬੰਦਗੀ ਦੇ ਆਸ਼ਕਾਂ ਲਈ ਤਾਂ ਮਾਨੋ ਇਹ ਕੁਦਰਤ ਦੀ ਨਿਆਮਤ ਹੀ ਹੈ। ਰੁੱਖਾਂ ਦੀ ਇਸ ਛੋਟੀ ਜਿਹੀ ਸੁੰਦਰ ਝੰਗੀ ਅੰਦਰ ਇੱਕ ਬਹੁਤ ਹੀ ਸੋਹਣਾ ਪਰ ਛੋਟਾ ਜਿਹਾ ਬਲਹਾਰੀ ਕੁਦਰਤ ਦੇ ਰੰਗ ਵਿੱਚ ਰੰਗਿਆ ਹੋਇਆ ਸੁੰਦਰ ਬੰਦਗੀ ਅਸਥਾਨ ਬਣਿਆ ਹੋਇਆ ਹੈ। ਅੱਜ ਤੋਂ ਕਈ ਸਾਲ ਪਹਿਲਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰੇਮੀ ਸਿੱਖ ਭਾਈ ਮਹਿਰਾ ਔਰ ਬੀਬੀ ਜੀਵਨਾ ਦੀ ਪ੍ਰੇਮ ਜੋੜੀ ਨੇ ਇਸ ਅਸਥਾਨ ਨੂੰ ਸਤਿਗੁਰ ਜੀ ਦੀ ਇਕਾਂਤ ਬੰਦਗੀ ਲਈ ਬੜੇ ਹੀ ਪਿਆਰ ਨਾਲ ਬਣਾਇਆ ਸੀ। ਔਰ ਛੇਵੇਂ ਪਾਤਸ਼ਾਹ ਜੀ ਨੇ ਵੀ ਪ੍ਰੇਮੀਆਂ ਦੇ ਪਿਆਰ ਨੂੰ ਕਬੂਲਦੇ ਹੋਏ ਇਸ ਅਸਥਾਨ ਤੇ ਆਪਣੇ ਸੁਭਾਗ ਚਰਨ ਪਾਏ ਸਨ ਔਰ ਇਸੇ ਅਸਥਾਨ ਤੇ ਮਾਤਾ ਗੰਗਾ ਜੀ ਨੇ ਅਕਾਲ ਚਲਾਣਾ ਕੀਤਾ ਸੀ। ਪ੍ਰੇਮੀਆਂ ਨੇ ਇਸ ਅਸਥਾਨ ਦੀ ਵਿਉਂਤ ਨੂੰ ਇਸ ਤਰ੍ਹਾਂ ਉਲੀਕਿਆ ਸੀ ਕਿ ਇਹ ਅਸਥਾਨ ਕੋਈ ਵੱਖਰੀ ਸ਼ੈ ਨਾ ਲੱਗ ਕੇ ਇਸ ਛੋਟੇ ਜਿਹੇ ਵਣ ਦੀ ਕੁਦਰਤ ਦਾ ਹੀ ਇੱਕ ਹਿੱਸਾ ਲੱਗਦਾ ਹੈ। ਇਸ ਅਸਥਾਨ ਦੇ ਆਸ-ਪਾਸ ਇਸੇ ਵਣ ਦੇ ਸੁੰਦਰ ਫੁੱਲ ਬੂਟਿਆਂ ਨੂੰ ਇਸ ਸੋਹਣੇ ਢੰਗ ਨਾਲ ਲਗਾਇਆ ਗਿਆ ਹੈ ਕਿ ਆਪ ਮੁਹਾਰੇ ਹੀ ਸੁਰਤ ਸਾਈਆਂ ਜੀ ਵਿੱਚ ਜੁੜਨ ਲਈ ਉਤਾਵਲੀ ਹੋ ਉੱਠਦੀ ਹੈ। ਭਾਈ ਮਹਿਰਾ ਔਰ ਬੀਬੀ ਜੀਵਨਾ ਦੀ ਪ੍ਰੇਮ ਜੋੜੀ ਤਾਂ ਹੁਣ ਸਾਈਆਂ ਜੀ ਦੇ ਦੇਸ ਵਸ ਰਹੀ ਹੈ ਔਰ ਸਮਾਂ ਗੁਜ਼ਰਨ ਦੇ ਨਾਲ ਨਾਲ ਭਾਣੇ ਅੰਦਰ ਸਿੱਖਾਂ ਨੇ ਵੀ ਇਸ ਅਸਥਾਨ ਨੂੰ ਭੁਲਾ ਦਿੱਤਾ ਹੈ, ਪਰ ਗੁਰ ਹੁਕਮਾਂ ਦੀ ਰਜ਼ਾ ਦੀ ਸੁਰ ਨਾਲ ਆਪਣੀ ਮਰਜ਼ੀ ਦੀ ਸੁਰ ਮਿਲਾਉਂਦੇ ਹੋਏ ਇਕਾਂਤ ਬੰਦਗੀ ਦੇ ਸੋਹਣੇ ਫੁੱਲ ਅੱਜ ਵੀ ਇਸ ਅਸਥਾਨ ਤੇ ਖਿਲ ਕੇ ਮਹਿਕ ਰਹੇ ਹਨ। ਇਸ ਬੰਦਗੀ ਅਸਥਾਨ ਵਿੱਚੋਂ ਇੱਕ ਬਹੁਤ ਹੀ ਮਧੁਰ ਆਵਾਜ਼ ਆ ਰਹੀ ਹੈ, ਜੋ ਕੰਨਾਂ ਨੂੰ ਰਸ ਭਰਿਆ ਕਰ ਮਨ ਨੂੰ ਮਦਹੋਸ਼ ਕਰ ਰਹੀ ਹੈ। ਰੇ ਮਨ ਓਟ ਲੇਹੁ ਹਰ ਨਾਮਾ, ਜਾ ਕੈ ਸਿਮਰਨ ਦੁਰਮਤ ਨਾਸੈ, ਪਾਵੈ ਪਦ ਨਿਰਬਾਨਾ। ਰਹਾਉ। ਵਡਭਾਗੀ ਤਹ ਜਨ ਕੋ ਜਾਣੋ, ਜੋ ਹਰ ਕੇ ਗੁਣ ਗਾਵੈ, ਜਨਮ ਜਨਮ ਕੇ ਪਾਪ ਖੋਏ ਕੈ, ਫੁਨ ਬੈਕੁੰਠ ਸਿਧਾਵੈ। ਅਜਾਮਲ ਕੋ ਅੰਤ ਕਾਲ ਮੈਂ ਨਾਰਾਇਣ ਸੁਧ ਆਈ, ਜਾਂ ਗਤ ਕੋ ਜੋਗੀਸਰ ਬਾਂਛਤ, ਸੋ ਗਤ ਛਿਨ ਮਹਿ ਪਾਈ। ਨਾਹਿਨ ਗੁਣ ਨਾਹਿਨ ਕਛ ਬਿਦਿਆ, ਧਰਮ ਕੌਣ ਗਜ ਕੀਨਾ। ਨਾਨਕ ਬਿਰਦ ਰਾਮ ਕਾ ਦੇਖੋ, ਅਭੈ ਦਾਨ ਤਹ ਦੀਨਾ। ਇਸ ਛੋਟੇ ਜਿਹੇ ਸੁੰਦਰ ਵਣ ਵਿੱਚ ਬੰਦਗੀ ਦੀਆਂ ਸੋਹਣੀਆਂ ਕਿਰਨਾਂ ਫੈਲਾ ਰਹੀ ਇਹ ਰੂਹ ਸ੍ਰੀ ਗੁਰੂ ਤੇਗ ਬਹਾਦਰ ਜੀ ਹਨ। 26 ਸਾਲ ਤੋਂ ਵੀ ਵੱਧ ਸਮਾਂ ਹੋ ਚੁੱਕਾ ਹੈ ਇਹਨਾਂ ਨੂੰ ਗੁਰੂ ਪਿਤਾ ਜੀ ਦਾ ਹੁਕਮ ਮੰਨ ਮਾਨਵਤਾ ਦੀ ਭਲਾਈ ਲਈ ਇਕਾਂਤ ਬੰਦਗੀ ਦੀ ਇਹ ਸੇਵਾ ਨਿਭਾਉਂਦੇ ਹੋਏ। ਵੈਸੇ ਤਾਂ ਬਚਪਨ ਤੋਂ ਹੀ ਇਹਨਾਂ ਦਾ ਸੁਭਾਅ ਇਕਾਂਤ ਪਸੰਦ, ਚੁੱਪ ਰਹਿਣ ਵਾਲਾ, ਨਿਮਰ ਔਰ ਕਮਾਲ ਦੀ ਸਹਿਣਸ਼ੀਲਤਾ ਵਾਲਾ ਹੈ, ਪਰ ਇਸ 26 ਸਾਲ ਦੀ ਇਕਾਂਤ ਬੰਦਗੀ, ਇਸ ਚੁੱਪ ਪ੍ਰੀਤ ਨੇ ਤਾਂ ਰੂਹਾਨੀਅਤ ਦੇ ਤਲ ਤੇ ਪਹਿਲਾਂ ਤੋਂ ਹੀ ਇਸ ਸੁੰਦਰ ਰੂਹ ਨੂੰ ਕਮਾਲ ਦੀ ਰੂਹਾਨੀਅਤ ਨਾਲ ਸਰਸ਼ਾਰ ਕਰ ਦਿੱਤਾ ਹੈ। ਇਹਨਾਂ ਦੀ ਇਸ ਕਰੜੀ ਘਾਲ ਦੇ ਨਾਲ ਮਾਤਾ ਨਾਨਕੀ ਜੀ ਔਰ ਮਾਤਾ ਗੁਜਰੀ ਜੀ ਦੀ ਕਰੜੀ ਘਾਲ ਵੀ ਜੁੜੀ ਹੋਈ ਹੈ, ਜਿਸ ਨੇ ਆਧਾਰ ਬਣਨਾ ਹੈ ਉਸ ਮਰਦ ਅਗੰਮੜੇ ਦੇ ਆਗਮਨ ਦਾ, ਜਿਸ ਦੁਆਰਾ ਪਰਮ ਪਾਰਸ ਦੇ ਇਸ ਸਫ਼ਰ ਨੂੰ ਸੰਪੂਰਨਤਾ ਪ੍ਰਾਪਤ ਹੋਣੀ ਹੈ। ਤਕਰੀਬਨ ਪਿਛਲੇ 26 ਸਾਲ ਤੋਂ ਇਹ ਗੁਰੂ ਪਰਿਵਾਰ ਇੱਥੇ ਰਹਿ ਰਿਹਾ ਹੈ, ਪਰ ਗੁਰੂ ਹੁਕਮਾਂ ਅਨੁਸਾਰ ਇਹਨਾਂ ਨੇ ਆਪਣੇ ਇਸ ਵਾਸ ਨੂੰ ਇਸ ਤਰ੍ਹਾਂ ਗੁਪਤ ਰੱਖਿਆ ਹੈ ਕਿ ਇੱਥੇ ਕੋਈ ਵੀ ਨਹੀਂ ਜਾਣਦਾ ਕਿ ਇਹ ਗੁਰੂ ਪਰਿਵਾਰ ਇਸ ਤਰ੍ਹਾਂ ਬਕਾਲੇ ਦੇ ਬਾਹਰ-ਵਾਰ ਇਕਾਂਤ ਬੰਦਗੀ ਦੀ ਗੁਪਤ ਸੇਵਾ ਨਿਭਾ ਰਿਹਾ ਹੈ। ਕਦੀ ਕਿਸੇ ਨਾਲ ਕੋਈ ਪਰਚਾ ਇਹਨਾਂ ਨੇ ਨਹੀਂ ਪਾਇਆ। ਬਸ ਸਿੱਧੇ ਪੱਧਰੇ ਜਿਹੇ ਕਿਰਤੀ ਸਿੱਖ ਬਣੇ ਰਹਿ ਕੇ, ਪਰ ਅੰਦਰੋਂ ਸਾਈਆਂ ਜੀ ਨਾਲ ਜੁੜੇ ਰਹਿ ਕੇ ਸੋਹਣਾ ਸਮਾਂ ਇਹ ਗੁਜ਼ਾਰ ਰਹੇ ਹਨ। ਇਸ ਲਈ ਜੇ ਕਦੀ ਕਿਸੇ ਦੀ ਨਜ਼ਰ ਇਹਨਾਂ ਤੇ ਪਈ ਵੀ ਤਾਂ ਇਹ ਪਹਿਚਾਣ ਨਹੀਂ ਸਕੀ ਕਿ ਇਹ ਗੁਰੂ ਪਰਿਵਾਰ ਹੈ। ਸ੍ਰੀ ਗੁਰੂ ਹਰਕ੍ਰਿਸ਼ਨ ਜੀ ਆਪਣੇ ਪ੍ਰੀਤਮ ਦੇ ਦੇਸ਼ ਜਾਣ ਤੋਂ ਪਹਿਲਾਂ ਗੁਰੂ ਪਿਤਾ ਜੀ ਦੇ ਹੁਕਮਾਂ ਅਨੁਸਾਰ ਨੌਵੇਂ ਗੁਰੂ ਨਾਨਕ ਦੀ ਦਾਤ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਝੋਲੀ ਪਾ ਕੇ ਗਏ ਹਨ, ਪਰ ਨਾਮ ਨਾ ਦੱਸ ਕੇ ਔਰ ਬਸ ਬਾਬਾ ਬਸੇ ਗ੍ਰਾਮ ਬਕਾਲੇ ਦਾ ਇਸ਼ਾਰਾ ਕਰਕੇ ਨੌਵੇਂ ਗੁਰੂ ਨਾਨਕ ਨੂੰ ਟੋਲ ਕੇ ਥਾਪਣ ਦੀ ਸੇਵਾ ਸਿੱਖ ਸੰਗਤ ਦੇ ਜ਼ਿੰਮੇ ਲਾ ਗਏ ਹਨ। ਗੁਪਤਵਾਸ ਹੋਣ ਕਾਰਨ ਕਿਸੇ ਦੀ ਸੁੱਤੇ ਹੀ ਨਜ਼ਰ ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਨਾ ਪਈ।
ਔਰ ਦੰਭੀਆਂ ਨੇ ਇਸ ਦਾ ਲਾਭ ਉਠਾ ਆਪਣੇ ਆਪ ਨੂੰ ਗੁਰੂ ਨਾਨਕ ਸਾਬਤ ਕਰਨ ਲਈ 22 ਮੰਜੀਆਂ ਇੱਥੇ ਲਾ ਲਈਆਂ ਸਨ। ਮਾਤਾ ਨਾਨਕੀ ਜੀ ਸਿੱਖ ਸੰਗਤ ਨੂੰ ਸੰਭਾਲਣ ਦੀ ਕਈ ਵਾਰ ਇਹਨਾਂ ਨੂੰ ਬੇਨਤੀ ਕਰ ਚੁੱਕੇ ਹਨ, ਪਰ ਇੱਕ ਤਾਂ ਗੁਰੂ ਪਿਤਾ ਜੀ ਦਾ ਹੁਕਮ ਤਦ ਤੱਕ ਗੁਪਤ ਵਾਸ ਰੱਖਣ ਦਾ ਹੈ ਜਦ ਤੱਕ ਭਾਵੀ ਖੁਦ ਇਹਨਾਂ ਨੂੰ ਗੁਰੂ ਨਾਨਕ ਦੇ ਰੂਪ ਵਿੱਚ ਪ੍ਰਗਟ ਨਾ ਕਰ ਦੇਵੇ। ਦੂਸਰਾ, ਆਪੂ ਘੋਸ਼ਣਾ ਗੁਰੂ ਨਾਨਕ ਜੋਤ ਦਾ ਅਸੂਲ ਨਹੀਂ। ਔਰ ਤੀਸਰਾ, ਬਾਲਾ ਪ੍ਰੀਤਮ ਦੇ ਇਸ ਚੋਜ ਦਾ ਮਕਸਦ ਸਿੱਖਾਂ ਨੂੰ ਗੁਰੂ ਪਹਿਚਾਣ ਵਿੱਚ ਪਰਪੱਕ ਕਰਨ ਦਾ ਹੈ। ਇਸ ਲਈ ਮਾਤਾ ਨਾਨਕੀ ਜੀ ਨੂੰ ਆਪਣੀ ਇਸ ਬੇਨਤੀ ਤੋਂ ਬਾਅਦ ਹਰ ਵਾਰ ਕੇਵਲ ਤੇ ਕੇਵਲ ਚੁੱਪ ਦੇ ਹੀ ਦੀਦਾਰੇ ਹੁੰਦੇ ਰਹੇ ਹਨ। ਅੱਜ ਜਦ ਸ੍ਰੀ ਗੁਰੂ ਤੇਗ ਬਹਾਦਰ ਜੀ ਸਾਈਂ ਪ੍ਰੇਮ ਵਿੱਚ ਭਿੱਜੇ ਇਸ ਸ਼ਬਦ ਦਾ ਗਾਇਨ ਕਰ ਰਹੇ ਸਨ, ਤਾਂ ਮਾਤਾ ਨਾਨਕੀ ਜੀ ਫੇਰ ਉਹਨਾਂ ਕੋਲ ਆ ਗਏ। ਤਾਂ ਮਾਤਾ ਨਾਨਕੀ ਜੀ ਫੇਰ ਇਹਨਾਂ ਕੋਲ ਆ ਗਏ ਔਰ ਸ਼ਬਦ ਦੀ ਸੰਪੂਰਨਤਾ ਉਪਰੰਤ ਬੇਨਤੀ ਕਰਨ ਲੱਗੇ, ਦਾਤਾ ਜੀ, ਹੁਣ ਤਾਂ ਦੰਭੀ ਮੰਜੀਆਂ ਦੀ ਗਿਣਤੀ 22 ਹੋ ਗਈ ਹੈ ਜੀ। ਕਈ ਤਰ੍ਹਾਂ ਦੇ ਮਾਇਆ ਜਾਲ ਵਿਛਾ ਕੇ ਇਹ ਆਮ ਲੁਕਾਈ ਨੂੰ ਭਰਮਾ ਕੇ ਕੁਰਾਹੇ ਪਾ ਰਹੇ ਹਨ, ਸਾਰੇ ਹੱਦ ਬੰਨੇ ਟੱਪ ਰਹੇ ਹਨ। ਆਪ ਜੀ ਤਰਸ ਕਰੋ, ਕਿਵੇਂ ਸੰਗਤ ਹੁਣ ਹੋਰ ਗੁਰੂ ਨਾਨਕ ਜੋਤ ਤੋਂ ਵਿਰਵੀ ਨਾ ਰਹੇ ਔਰ ਜਗਤ ਆਪ ਜੀ ਦੇ ਦਰਸ਼ਨ ਪਾ ਸੁਖੀ ਹੋਵੇ। ਅੱਗੇ ਵਾਂਗ ਮਾਤਾ ਜੀ ਨੂੰ ਇਸ ਵਾਰ ਵੀ ਚੁੱਪ ਦੇ ਹੀ ਦੀਦਾਰੇ ਹੋਏ। ਮਾਤਾ ਨਾਨਕੀ ਜੀ, ਦਾਤਾ ਜੀ ਕਿਰਪਾ ਕਰੋ, ਹੁਣ ਹੋਰ ਚੁੱਪ ਨਾ ਧਾਰੋ, ਸੰਗਤ ਦਾ ਦੁੱਖ ਹੁਣ ਅਸਹਿ ਹੋ ਚੱਲਿਆ ਹੈ। ਸਤਿਗੁਰ ਜੀ ਨੀਵੀਂ ਜਿਹੀ ਸੁਰ ਵਿੱਚ, ਮਾਤਾ ਜੀ, ਆਪ ਜੀ ਦੇ ਬਚਨ ਨਿਰੋਲ ਸੱਤ ਹਨ, ਪਰ ਕੀ ਕਰੀਏ, ਹੁਕਮ ਦੀ ਕਾਰ ਕਮਾਉਣੀ ਹੀ ਸੇਵਕਾਂ ਨੂੰ ਸ਼ੋਭਦੀ ਹੈ। ਸਾਈਆਂ ਜੀ ਦੀ ਰਜ਼ਾ ਦੀ ਸੁਰ ਤੋਂ ਆਪਣੀ ਮਰਜ਼ੀ ਦੀ ਸੁਰ ਵੱਖ ਰੱਖਣੀ ਗੁਰਮਤਿ ਦੇ ਅਨੁਕੂਲ ਨਹੀਂ। ਮਾਤਾ ਨਾਨਕੀ ਜੀ, ਫਿਰ ਦਾਤਾ ਜੀ ਕਿਸ ਤਰ੍ਹਾਂ ਹੋਵੇ? ਸਤਿਗੁਰ ਜੀ, ਆਪ ਨਿਸ਼ਚਿੰਤ ਰਵੋ, ਭਾਵੀ ਪਰਬਲ ਹੈ, ਸਮਾਂ ਆਉਣ ਤੇ ਖੁਦ ਬਖੁਦ ਕੋਈ ਨਾ ਕੋਈ ਢੋਅ ਬਣਾਏਗੀ। ਕਾਦਰ ਦੀ ਕੁਦਰਤ ਤਾਂ ਵਰਤਦੀ ਹੀ ਮਾਨਵਤਾ ਦੀ ਭਲਾਈ ਲਈ ਹੈ। ਬਾਕੀ ਮਾਤਾ ਜੀ, ਜਦੋਂ ਝੂਠ ਨੂੰ ਸੱਚ ਬਣਾ ਕੇ ਪੇਸ਼ ਕਰਨਾ ਹੋਵੇ ਤਾਂ ਕਈ ਤਰ੍ਹਾਂ ਦੇ ਢੰਗ ਅਪਣਾਉਣ ਔਰ ਰੌਲੇ ਪਾਉਣ ਦੀ ਲੋੜ ਪੈਂਦੀ ਹੈ, ਪਰ ਸੱਚ ਨੂੰ ਰੌਲਾ ਪਾਉਣ ਦੀ ਕੀ ਲੋੜ?
ਸੱਚ ਹਜ਼ਾਰ ਪਰਦੇ ਪਾੜ ਕੇ ਆਪਣੇ ਆਪ ਪ੍ਰਗਟ ਹੋਣ ਦੀ ਸਮਰੱਥਾ ਰੱਖਦਾ ਹੈ। ਬਸ ਸਹੀ ਸਮਾਂ ਆਉਣ ਤੱਕ ਇੰਤਜ਼ਾਰ ਕਰਨਾ ਪੈਂਦਾ ਹੈ। ਗੁਰੂ ਵਾਕ ਅਟਲ ਹੈ। ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਮਾਤਾ ਨਾਨਕੀ ਜੀ। ਦਾਤਾ ਜੀ, ਧੰਨ ਹੈ ਆਪ ਜੀ ਦੀ ਅਡੋਲਤਾ। ਆਸੇ ਪਾਸੇ ਦੰਭੀ ਗੁਰੂ ਨਾਨਕ ਬਣਨ ਲਈ ਤਰਲੋ ਮੱਛੀ ਹੋ ਰਹੇ ਹਨ ਔਰ ਉਹਨਾਂ ਦੇ ਹੀ ਐਨ ਵਿਚਕਾਰ ਖੁਦ ਗੁਰੂ ਨਾਨਕ ਇਕਾਂਤ ਬੰਦਗੀ ਦੀ ਸੇਵਾ ਨਿਭਾ ਰਜਾ ਦੀ ਸੁਰ ਵਿੱਚ ਸੁਰ ਮਿਲਾਉਣ ਵਿੱਚ ਮਸਤ ਹੈ। ਤਰਸ ਕਰੋ ਦਾਤਾ ਜੀਓ, ਅਜਿਹੀ ਅਡੋਲਤਾ ਦੀ ਦਾਤ ਸਾਡੀ ਝੋਲੀ ਵੀ ਪਾ ਦਿਓ ਜੀ। ਇਹ ਸੁਣ ਸਤਿਗੁਰ ਜੀ ਦੇ ਨੈਣ ਮੁੰਦੇ ਗਏ, ਚਿਹਰਾ ਰੂਹਾਨੀਅਤ ਭਰਪੂਰ ਹੋ ਗਿਆ ਔਰ ਪਾਵਨ ਰਸਨਾ ਤੋਂ ਉਚਾਰ ਹੋਇਆ। ਮਾਈ ਮੈਂ ਧਨ ਪਾਇਓ ਹਰ ਨਾਮ, ਮਨ ਮੇਰੋ ਧਾਵਨ ਤੇ ਛੁਟਿਓ, ਕਰ ਬੈਠੋ ਬਿਸਰਾਮ। ਰਹਾਉ। ਮਾਇਆ ਮਮਤਾ ਤਨ ਤੇ ਭਾਗੀ, ਉਪਜਿਓ ਨਿਰਮਲ ਗਿਆਨ। ਲੋਭ ਮੋਹ ਇਹ ਪਰਸ ਨ ਸਾਕੈ, ਗਹੀ ਭਗਤ ਭਗਵਾਨ। ਜਨਮ ਜਨਮ ਕਾ ਸੰਸਾ ਚੂਕਾ, ਰਤਨ ਨਾਮ ਜਬ ਪਾਇਆ। ਤ੍ਰਿਸ਼ਨਾ ਸਕਲ ਬਿਨਾਸੀ ਮਨ ਤੇ, ਨਿਜ ਸੁਖ ਮਾਹੇ ਸਮਾਇਆ। ਜਾਂ ਕੋ ਹੋਤ ਦਇਆਲ ਕਿਰਪਾ ਨਿਧ, ਸੋ ਗੋਬਿੰਦ ਗੁਣ ਗਾਵੈ। ਕਹੋ ਨਾਨਕ ਇਹ ਬਿਧ ਕੀ ਸੰਪੈ, ਕੋਊ ਗੁਰਮੁਖ ਪਾਵੈ। ਅਜੇ ਗੁਰੂ ਰਸਨਾ ਨੇ ਚੁੱਪ ਵਰਤਾਈ ਹੀ ਸੀ ਕਿ ਮਾਤਾ ਨਾਨਕੀ ਜੀ ਨੂੰ ਦੂਰੋਂ ਗੁਰਬਾਣੀ ਗਾਉਣ ਦੀ ਆਵਾਜ਼ ਸੁਣਾਈ ਦਿੱਤੀ। ਮਾਤਾ ਜੀ ਨੂੰ ਹੈਰਾਨੀ ਹੋਈ ਕਿ ਹੋਰ ਕੌਣ ਹੈ ਇਸ ਵਣ ਵਿੱਚ ਜੋ ਗੁਰਬਾਣੀ ਗਾ ਰਿਹਾ ਹੈ। ਇਸੇ ਹੈਰਾਨੀ ਵਿੱਚ ਹੈਰਾਨ ਹੁੰਦੇ ਮਾਤਾ ਜੀ ਬਾਹਰ ਦਰ ਤੱਕ ਆ ਗਏ ਔਰ ਜਦੋਂ ਨਜ਼ਰ ਪਈ ਦੂਰੋਂ ਆਉਂਦੀ ਸੰਗਤ ਦੀ, ਜੋ ਕਿ ਇਹਨਾਂ ਦੋ ਤੁਕਾਂ ਨੂੰ ਪ੍ਰੇਮ ਨਾਲ ਗਾਉਂਦੀ ਇਸ ਬੰਦਗੀ ਅਸਥਾਨ ਵੱਲ ਆ ਰਹੀ ਹੈ। ਕੋ ਆਣ ਮਿਲਾਵੈ ਅੱਜ, ਮੈਂ ਪਿਰ ਮੇਲ ਮਿਲਾਵਈ, ਹਉ ਜੀਉ ਕਰੀ ਤਿਸ ਵਿਟੋਂ ਚੌਖੰਨੀਐ, ਜੋ ਮੈਂ ਪਿਰੀ ਦਿਖਾਵਈ। ਮਾਤਾ ਜੀ ਦੀ ਖੁਸ਼ੀ ਦੀ ਹੱਦ ਕੋਈ ਨਾ ਰਹੀ। ਸੰਗਤ ਦੇ ਸਵਾਗਤ ਲਈ ਮਾਤਾ ਜੀ ਨੇ ਅਜੇ ਕਦਮ ਅੱਗੇ ਵਧਾਇਆ ਹੀ ਸੀ ਕਿ ਮਨ ਵਿੱਚ ਖਿਆਲ ਆਇਆ ਕਿ ਹੇ ਮਨਾ, ਕੋਈ ਪਹਿਚਾਣ ਹੀ ਨਾ ਲਏ, ਆਪੂੰ ਪ੍ਰਗਟ ਹੋਣ ਦਾ ਹੁਕਮ ਨਹੀਂ, ਇਸ ਵਿਚਾਰ ਦੇ ਆਉਂਦਿਆਂ ਹੀ ਮਾਤਾ ਜੀ ਚੁੱਪ ਚਪੀਤੇ ਜਿਹੇ ਅੰਦਰ ਇੱਕ ਪਾਸੇ ਨੂੰ ਖਿਸਕ ਗਏ ਔਰ ਫਿਰ ਦੂਸਰੇ ਕਮਰੇ ਦੇ ਅੰਦਰ ਹੋ, ਜੋ ਕਿ ਕੁਝ ਪਿੱਛਲਵਾਰ ਨੂੰ ਸੀ, ਚੁੱਪ ਅਰਦਾਸ ਵਿੱਚ ਲੀਨ ਹੋ ਗਏ। ਹੇ ਸਾਈਆਂ ਜੀ, ਤਰਸ ਕਰੋ ਜੀ, ਸੰਗਤ ਨੂੰ ਨੌਵੇਂ ਗੁਰੂ ਨਾਨਕ ਦੀ ਦਾਤ ਬਖਸ਼ ਨਿਹਾਲ ਕਰੋ ਜੀ। ਸੰਗਤ ਦੀ ਅਗਵਾਈ ਆਪ ਕਰ ਗੁਰੂ ਨਾਨਕ ਨੂੰ ਪਹਿਚਾਨਣ ਦੀ ਸੋਝੀ ਬਖਸ਼ਣਾ ਦਾਤਾ ਜੀ, ਤਾਂ ਜੋ ਸੰਗਤ ਦੀ ਭਟਕਣਾ ਸਮਾਪਤ ਹੋਵੇ ਔਰ ਨੌਵੇਂ ਗੁਰੂ ਨਾਨਕ ਦੀ ਦਾਤ ਉਹਨਾਂ ਦੀ ਝੋਲੀ ਪਵੇ। ਮਾਤਾ ਜੀ ਤਾਂ ਕੁਝ ਇਸ ਤਰ੍ਹਾਂ ਦੀ ਚੁੱਪ ਅਰਦਾਸ ਵਿੱਚ ਮਗਨ ਹੋ ਗਏ ਔਰ ਉਧਰ ਸੰਗਤ ਨੇ, ਜਿਸ ਦੀ ਅਗਵਾਈ ਭਾਈ ਮੱਖਣ ਸ਼ਾਹ ਜੀ ਕਰ ਰਹੇ ਹਨ, ਜਦ ਇਸ ਰੁੱਖਾਂ ਦੀ ਝੰਗੀ ਅੰਦਰ ਇਹ ਸੁੰਦਰ ਬੰਦਗੀ ਅਸਥਾਨ ਤੱਕਿਆ ਤਾਂ ਅਚੰਭਤ ਹੋ ਉੱਠੀ। ਸਭ ਦੇ ਕਦਮ ਉੱਥੇ ਹੀ ਰੁਕ ਗਏ ਔਰ ਭਾਈ ਮੱਖਣ ਸ਼ਾਹ ਜੀ ਬੋਲ ਉੱਠੇ, ਸੰਗਤ ਜੀ, ਨਿਸ਼ਾਨੀਆਂ ਤਾਂ ਬਹੁਤ ਸੋਹਣੀਆਂ ਹਨ, ਪਰ ਜਿੱਥੇ ਦੰਭੀਆਂ ਦਾ ਬੋਲਬਾਲਾ ਹੋਵੇ, ਸਾਵਧਾਨੀ ਵਰਤਣ ਵਿੱਚ ਹੀ ਸਿਆਣਪ ਹੈ। ਇਸ ਲਈ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਸਾਰੀ ਸੰਗਤ ਇੱਥੇ ਹੀ ਰੁਕੇ ਔਰ ਪਹਿਲਾਂ ਸਿਰਫ ਦਾਸ ਅੰਦਰ ਜਾਏ। ਸੰਗਤ ਇੱਥੇ ਹੀ ਰੁਕ ਕੇ ਦਾਸ ਦੇ ਇਸ਼ਾਰੇ ਦਾ ਇੰਤਜ਼ਾਰ ਕਰੇ। ਸਾਰੀ ਸੰਗਤ, ਹਾਂ ਸ਼ਾਹ ਜੀ, ਇਹ ਠੀਕ ਰਹੇਗਾ। ਇਸ ਤਰ੍ਹਾਂ ਭਾਈ ਮੱਖਣ ਸ਼ਾਹ ਜੀ ਇਕੱਲੇ ਅੱਗੇ ਵਧੇ ਔਰ ਦਰ ਤੇ ਆਣ ਪਹੁੰਚੇ। ਇਹਨਾਂ ਨੇ ਦਰ ਨੂੰ ਹਲਕਾ ਜਿਹਾ ਖਟਕਾਇਆ ਔਰ ਨੀਵੀਂ ਜਿਹੀ ਆਵਾਜ਼ ਵਿੱਚ ਬੋਲੇ, ਕੋਈ ਹੈ? ਜਦ ਅੱਗੋਂ ਕੋਈ ਜਵਾਬ ਨਾ ਮਿਲਿਆ ਤਾਂ ਇਹਨਾਂ ਨੇ ਕੁਝ ਦੇਰ ਉਡੀਕ ਕੇ ਕਦਮ ਅੰਦਰ ਧਰੇ। ਸੱਜੇ ਹੱਥ ਇੱਕ ਰਸਤਾ ਨੀਵੇਂ ਪਾਸੇ ਨੂੰ ਜਾਂਦਾ ਨਜ਼ਰੀਂ ਪਿਆ। ਇਹ ਉਸ ਰਸਤੇ ਤੇ ਚੱਲ ਪਏ ਔਰ ਜਾ ਪਹੁੰਚੇ ਇੱਕ ਛੋਟੇ ਜਿਹੇ ਭੋਰੇ ਵਿੱਚ, ਜਿਸ ਵਿੱਚ ਇੱਕ ਛੋਟੇ ਜਿਹੇ ਰੌਸ਼ਨਦਾਨ ਚੋਂ ਆਉਂਦੀ ਹਲਕੀ ਜਿਹੀ ਰੌਸ਼ਨੀ ਪੈ ਰਹੀ ਹੈ। ਕੀ ਦੇਖਦੇ ਹਨ ਕਿ ਸਾਹਮਣੇ ਛੋਟੇ ਜਿਹੇ ਤਖਤਪੋਸ਼ ਤੇ ਇੱਕ ਮੂਰਤ ਸਮਾਧ ਸਥਿਤ ਹੈ, ਜਿਸ ਦੇ ਨੈਣ ਮੁੰਦੇ ਹੋਏ ਹਨ ਔਰ ਚਿਹਰੇ ਤੇ ਅਜਿਹਾ ਅਜਬ ਟਿਕਾਅ ਹੈ ਕਿ ਲੱਗਦਾ ਹੈ ਇਸ ਬ੍ਰਹਿਮੰਡ ਦੀ ਸਾਰੀ ਦੀ ਸਾਰੀ ਰੂਹਾਨੀਅਤ ਇਹਨਾਂ ਦੇ ਚਿਹਰੇ ਵਿੱਚ ਸਮਾ ਗਈ ਹੈ। ਭਾਈ ਮੱਖਣ ਸ਼ਾਹ ਜੀ ਨੇ ਪਹਿਲਾਂ ਗੁਰੂ ਸੁੱਤ ਸ੍ਰੀ ਤੇਗ ਬਹਾਦਰ ਜੀ ਦੇ ਦਰਸ਼ਨ ਨਹੀਂ ਕੀਤੇ ਹੋਏ ਸਨ, ਇਸ ਲਈ ਪਹਿਚਾਣ ਤਾਂ ਨਾ ਸਕੇ, ਪਰ ਜਦ ਦਰਸ਼ਨ ਕੀਤੇ ਇਹਨਾਂ ਨੇ ਇਸ ਉੱਚੀ ਮੂਰਤ ਦੇ ਤਾਂ ਹਿੱਲਣਾ ਭੁੱਲ ਗਏ, ਮਾਨੋ ਇਹਨਾਂ ਸੋਹਣੇ ਦੀਦਾਰਿਆਂ ਵਿੱਚ ਹੀ ਸਮਾ ਗਏ ਹੋਣ।
ਮਨ ਨੂੰ ਕੁਝ ਕੁਝ ਹੋ ਰਿਹਾ ਹੈ ਅਤੇ ਅੰਦਰ ਠੰਡ ਸ਼ਾਂਤ ਜਿਹੀ ਵਰਤਦੀ ਮਹਿਸੂਸ ਹੁੰਦੀ ਹੈ। ਐਨੇ ਨੂੰ ਮੂਰਤ ਦੇ ਰਸੀਲੇ ਨੈਣ ਖੁੱਲ੍ਹੇ ਅਰ ਭਾਈ ਮੱਖਣ ਸ਼ਾਹ ਜੀ ਦੇ ਨੈਣਾਂ ਨਾਲ ਮਿਲ ਇਹਨਾਂ ਨੂੰ ਮਦਹੋਸ਼ ਕਰ ਗਏ। ਕੁਝ ਦੇਰ ਤਾਂ ਬੰਦਗੀ ਨਾਲ ਸਰਸ਼ਾਰ ਹੋਏ ਨੈਣ ਪਿਆਲਿਆਂ ਨੂੰ ਇਹਨਾਂ ਨੇ ਮਸਤੀ ਨਾਲ ਪੀਤਾ, ਪਰ ਅਨਭੋਲ ਹੀ ਇਹਨਾਂ ਦੀ ਸੁਰਤ ਦੰਬੀਆਂ ਨੂੰ ਪਰਖਦੀ ਪਰਖਦੀ ਕਦੋਂ ਸਿਦਕ ਦੇ ਘਰ ਤੋਂ ਥਿੜਕ ਕੇ ਪਰਖ ਦੇ ਘਰ ਆ ਗਈ ਸੀ, ਇਹਨਾਂ ਨੂੰ ਵੀ ਪਤਾ ਨਾ ਲੱਗਾ। ਸਾਵਧਾਨ ਹੁੰਦੇ ਹੋਇਆਂ ਨੇ ਬਾਕੀਆਂ ਵਾਂਗੂੰ ਇੱਥੇ ਵੀ ਝੋਲੇ ਵਿੱਚੋਂ ਦੋ ਮੋਹਰਾਂ ਕੱਢ ਅੱਗੇ ਧਰੀਆਂ ਔਰ ਨਮਸਕਾਰ ਕੀਤੀ। ਸਤਿਗੁਰ ਜੀ ਨੇ ਮੋਹਰਾਂ ਤੱਕੀਆਂ, ਚਿਹਰੇ ਤੇ ਕੋਈ ਰੌਣਕ ਨਾ ਆਈ, ਸਗੋਂ ਚਿਹਰਾ ਕੁਝ ਗੰਭੀਰ ਜਿਹਾ ਹੋ ਗਿਆ ਔਰ ਸਹਿਜ ਸੁਭਾਏ ਹੀ ਮੁਬਾਰਕ ਜ਼ੁਬਾਂ ਚੋਂ ਠਰਮੇ ਭਰੇ ਸ਼ਬਦ ਨਿਕਲੇ, ਸ਼ਾਹ ਜੀ, ਗੁਰੂ ਨਾਨਕ ਨੂੰ ਮੋਹਰਾਂ ਦੀ ਲੋੜ ਨਹੀਂ, ਇਹ ਸਭ ਮਾਇਆ ਜਗਤ ਦੀ ਭਲਾਈ ਲਈ ਹੀ ਵਰਤਣੀ ਹੈ। ਪਰ ਘੱਟੋ ਘੱਟ ਤੁਸਾਂ ਨੂੰ ਤਾਂ ਇਹ ਨਹੀਂ ਸ਼ੋਭਦਾ ਕਿ ਦਸਵੰਧ ਹੋਵੇ 500 ਮੋਹਰਾਂ ਔਰ ਤੁਸੀਂ ਗੁਰੂ ਦਰ ਅਰਪਣ ਕਰੋ ਕੇਵਲ ਦੋ ਮੋਹਰਾਂ। ਕੀ ਗੱਲ ਸ਼ਾਹ ਜੀ, ਜਿਹੜਾ ਸਿਦਕ ਬੇੜੇ ਦੀ ਭਾਰੀ ਤੂਫਾਨ 'ਚ ਫਸੇ ਸਮੇਂ ਵੀ ਨਾ ਡੋਲਿਆ, ਉਹ ਸਿਦਕ ਹੁਣ ਕਿਉਂ ਡੋਲ ਖਲੋਤਾ? ਭਾਈ ਮੱਖਣ ਸ਼ਾਹ ਜੀ ਨੇ ਆਪਣੇ ਬੇੜੇ ਦੀ ਭਾਰੀ ਤੂਫਾਨ 'ਚੋਂ ਨਿਕਲਣ ਦੀ ਗੱਲ ਔਰ ਦਸਵੰਧ ਦੀਆਂ ਮੋਹਰਾਂ ਦੀ ਸਹੀ ਗਿਣਤੀ ਅਜੇ ਇੱਥੇ ਕਿਸੇ ਨੂੰ ਵੀ ਨਹੀਂ ਦੱਸੀ ਸੀ। ਇਹ ਰਾਜ ਸਿਰਫ ਇਹਨਾਂ ਦੇ ਹੀ ਅੰਦਰ ਸੀ। ਇਸ ਲਈ ਜਦ ਭਾਈ ਮੱਖਣ ਸ਼ਾਹ ਜੀ ਨੇ ਇਸ ਕੋਰੇ ਸੱਚ ਨੂੰ ਸਤਿਗੁਰੂ ਜੀ ਦੀ ਜ਼ੁਬਾਨ 'ਚੋਂ ਸੁਣਿਆ ਔਰ ਆਪਣੇ ਮਨ ਦੀ ਸਿਦਕ ਤੋਂ ਥਿੜਕ ਪਰਖ ਦੇ ਘਰ ਆਉਣ ਦੀ ਅਵਸਥਾ ਵੱਲ ਤੱਕਿਆ ਤਾਂ ਅੰਦਰ ਤੱਕ ਕੰਬ ਉੱਠੇ। ਮੂੰਹ 'ਚੋਂ ਚੀਕ ਨਿਕਲੀ ਔਰ ਧੜੰਮ ਕਰਕੇ ਸਤਿਗੁਰ ਜੀ ਦੇ ਚਰਨਾਂ ਤੇ ਜਾ ਡਿੱਗੇ ਔਰ ਰੋ ਕੇ ਕੁਰਲਾ ਉੱਠੇ, ਰੱਖ ਲੈ ਹੇ ਬਖਸ਼ਣਹਾਰ, ਇਸ ਅਕਿਰਤ ਘਣ ਨੂੰ ਰੱਖ ਲੈ। ਤੇਰੀ ਹੀ ਬਖਸ਼ੀ ਸਤਿਗੁਰ ਨੂੰ ਟੋਲਣ ਦੀ ਸੇਵਾ ਨਿਭਾਉਂਦਿਆਂ ਕਦੋਂ ਮਨ ਸਿਦਕ ਤੋਂ ਥਿੜਕ ਪਰਖ ਦੇ ਘਰ ਆ ਗਿਆ, ਪਤਾ ਹੀ ਨਹੀਂ ਚੱਲਿਆ। ਬਖਸ਼ ਲੈ ਦਾਤਿਆ, ਸਾਡੇ ਨੀਵੇਂ ਆਲਣੇ ਮਨ ਤੇਰੀ ਗਤਮਿਤ ਦਾ ਪਾਰਾਵਾਰ ਕਦੇ ਵੀ ਨਹੀਂ ਪਾ ਸਕਦੇ। ਇਹ ਸੁਣ ਸਤਿਗੁਰ ਜੀ ਉੱਠੇ ਔਰ ਰੋਂਦੇ ਕੁਰਲਾਉਂਦੇ ਭਾਈ ਮੱਖਣ ਸ਼ਾਹ ਜੀ ਨੂੰ ਆਪਣੇ ਕਰ ਕਮਲਾਂ ਨਾਲ ਉਠਾ ਪਿਆਰ ਨਾਲ ਗਲ ਲਾ ਲਿਆ। ਭਾਈ ਜੀ ਦੇ ਸਾਰੇ ਵਿਸੂਰੇ ਧੋਤੇ ਗਏ। ਉਹੀ ਠੰਡੀ ਝਰਨਾਹਟ ਇਹਨਾਂ ਦੇ ਅੰਦਰ ਫਿਰੀ ਜਿਹੜੀ ਅੱਗੇ ਸਤਿਗੁਰੂ ਜੀ ਦੇ ਗਲ ਲੱਗਿਆਂ ਫਿਰਦੀ ਸੀ।
ਭਾਈ ਜੀ ਧੰਨ ਹੋ ਗਏ। ਇਹਨਾਂ ਦੀ ਖੁਸ਼ੀ ਦੀ ਹੱਦ ਕੋਈ ਨਾ ਰਹੀ। ਸਤਿਗੁਰ ਜੀ: ਪਿਆਰਿਆ, ਤੂੰ ਪਰਖ ਦੀ ਘੜੀ ਸਿੱਖਾਂ ਨੂੰ ਸੋਹਣੀ ਅਗਵਾਈ ਬਖਸ਼ ਕੇ ਸਤਿਗੁਰ ਨੂੰ ਪਹਿਚਾਨਣ ਦੀ ਜੋ ਜਾਚ ਸਿਖਾਈ ਹੈ, ਤੇਰੀ ਇਸ ਸੇਵਾ ਨੂੰ ਤੇਰੇ ਨਾਮ ਦੇ ਨਾਲ ਜਗਤ ਸਦੀਵ ਯਾਦ ਰੱਖੇਗਾ। ਸਤਿਗੁਰ ਜੀ ਨੂੰ ਪਾ ਲੈਣ ਦੀ ਖੁਸ਼ੀ ਭਾਈ ਮੱਖਣ ਸ਼ਾਹ ਜੀ ਦੇ ਹਿਰਦੇ ਵਿੱਚ ਸਮਾ ਨਹੀਂ ਰਹੀ ਸੀ। ਇਹ ਸਤਿਗੁਰ ਜੀ ਤੋਂ ਇਜਾਜ਼ਤ ਲੈਂਦੇ ਛੱਤ ਤੇ ਜਾ ਚੜ੍ਹੇ ਅਰ ਸੰਗਤ ਵੱਲ ਮੂੰਹ ਕਰਕੇ ਹਰਸ਼ ਭਰੀ ਆਵਾਜ਼ ਨਾਲ ਪੁਕਾਰ ਉੱਠੇ, ਗੁਰ ਲਾਧੋ ਰੇ, ਗੁਰ ਲਾਧੋ ਰੇ। ਜਦ ਸੰਗਤ ਦੇ ਕੰਨਾਂ ਵਿੱਚ ਪਏ ਭਾਈ ਮੱਖਣ ਸ਼ਾਹ ਜੀ ਦੇ ਉਚਾਰੇ ਹੋਏ ਸ਼ਬਦ ਗੁਰ ਲਾਧੋ ਰੇ, ਝੂਮ ਉੱਠੀ ਸੰਗਤ ਅਰ ਫਟ ਸੁੰਦਰ ਬੰਦਗੀ ਅਸਥਾਨ ਵੱਲ ਨੂੰ ਦੌੜ ਪਈ। ਇਧਰੋਂ ਭਾਈ ਮੱਖਣ ਸ਼ਾਹ ਜੀ ਵੀ ਥੱਲੇ ਉਤਰ ਆਏ ਅਰ ਦਰ ਤੇ ਪਹੁੰਚ ਚੁੱਕੀ ਸੰਗਤ ਨੂੰ ਉਹ ਸਾਰਾ ਕੁਝ ਦੱਸਿਆ ਜੋ ਅੰਦਰ ਵਾਪਰਿਆ ਸੀ। ਸੰਗਤ ਦੀ ਖੁਸ਼ੀ ਦਾ ਟਿਕਾਣਾ ਕੋਈ ਨਾ ਰਿਹਾ। ਭਾਈ ਮੱਖਣ ਸ਼ਾਹ ਜੀ ਨੇ ਸੰਗਤ ਨੂੰ ਇੱਥੇ ਹੀ ਰੁਕਣ ਦਾ ਇਸ਼ਾਰਾ ਕੀਤਾ ਅਰ ਆਪ ਸਤਿਗੁਰੂ ਜੀ ਨੂੰ ਅੰਦਰੋਂ ਬਾਹਰ ਲੈ ਆਏ। ਉਧਰੋਂ ਗੁਰ ਲਾਧੋ ਰੇ ਦੀ ਹਰਸ਼ ਭਰੀ ਸੱਦ ਸੁਣ ਕੇ ਮਾਤਾ ਨਾਨਕੀ ਜੀ ਔਰ ਮਾਤਾ ਗੁਜਰੀ ਜੀ ਵੀ ਪਿਛਲੇ ਕਮਰੇ ਵਿੱਚੋਂ ਨਿਕਲ ਕੇ ਬਾਹਰ ਆ ਗਏ। ਸੰਗਤ ਨੇ ਨੌਵੇਂ ਗੁਰੂ ਨਾਨਕ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਮੁਬਾਰਕ ਦੀਦਾਰ ਪਾਏ ਔਰ ਧੰਨ ਧੰਨ ਪੁਕਾਰ ਉੱਠੀ। ਜਦ ਮੋਢੀ ਸਿੱਖਾਂ ਨੇ ਪਹਿਚਾਣਿਆ ਕਿ ਇਹ ਤਾਂ ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ ਔਰ ਗੁਰਸੁਤ ਸ੍ਰੀ ਗੁਰੂ ਤੇਗ ਬਹਾਦਰ ਜੀ ਹਨ, ਤਾਂ ਹੈਰਾਨ ਹੋ ਕੇ ਮਾਤਾ ਨਾਨਕੀ ਜੀ ਤੋਂ ਇਸ ਗੁਪਤ ਵਾਸ ਦਾ ਰਾਜ ਪੁੱਛਣ ਲੱਗੇ। ਮਾਤਾ ਜੀ ਨੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਹੁਕਮ ਔਰ ਇਕਾਂਤ ਬੰਦਗੀ ਦੀ ਇਹ ਗੁਪਤ ਸੇਵਾ ਬਖਸ਼ਣ ਲੱਗਿਆਂ ਉਚਾਰੇ ਉਹਨਾਂ ਦੇ ਬਚਨ ਸੰਗਤ ਨੂੰ ਕਹਿ ਸੁਣਾਏ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਰੂਹਾਨੀਅਤ ਨਾਲ ਸਰਸ਼ਾਰ ਇਸ ਮੂਰਤ ਵਿੱਚੋਂ ਛੇਵੇਂ ਪਾਤਸ਼ਾਹ ਜੀ ਦੀ ਦੂਰ ਦ੍ਰਿਸ਼ਟੀ ਦੇ ਦਰਸ਼ਨ ਕਰਕੇ ਸੰਗਤ ਅਸ਼ ਅਸ਼ ਕਰ ਉੱਠੀ। ਪਿਆਰਿਓ, ਇਹ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ। ਬੇਨਤੀ ਹੈ ਕਿ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਬੈਲ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਇਹੋ ਜਿਹੇ ਪ੍ਰਸੰਗ ਆਪ ਜੀ ਤੱਕ ਅਤੇ ਵੱਧ ਤੋਂ ਵੱਧ ਪ੍ਰਾਣੀਆਂ ਤੱਕ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।